ਰੈਡੀ। ਜ਼ਿੰਦਗੀ ਇੱਕ ਦਰਿਆ ਵਾਂਗ ਹੈ, ਕਦੇ ਸ਼ਾਂਤ ਤੇ ਕਦੇ ਤੂਫ਼ਾਨੀ। ਡੰਡੀ। ਜਿਸ ਤਰ੍ਹਾਂ ਦਰਿਆ ਆਪਣਾ ਰਾਹ ਬਣਾਉਂਦੇ ਹੋਏ ਕਈ ਪੱਥਰਾਂ, ਰੁਕਾਵਟਾਂ ਅਤੇ ਮੋੜਾਂ ਨੂੰ ਪਾਰ ਕਰਦਾ ਹੈ, ਉਸੇ ਤਰ੍ਹਾਂ ਮਨੁੱਖੀ ਜ਼ਿੰਦਗੀ ਵੀ ਕਈ ਚੁਣੌਤੀਆਂ, ਉਤਾਰ-ਚੜ੍ਹਾਅ ਅਤੇ ਅਣਜਾਣ ਹਾਲਾਤਾਂ ਨਾਲ ਭਰੀ ਪਈ ਹੈ। ਡੰਡੀ। ਹਰ ਇਨਸਾਨ ਦੇ ਜੀਵਨ ਵਿੱਚ ਮੁਸ਼ਕਿਲਾਂ ਆਉਂਦੀਆਂ ਹਨ, ਪਰ ਫ਼ਰਕ ਇਸ ਗੱਲ ਵਿੱਚ ਹੁੰਦਾ ਹੈ ਕਿ ਅਸੀਂ ਉਹਨਾਂ ਦਾ ਸਾਹਮਣਾ ਕਿਵੇਂ ਕਰਦੇ ਹਾਂ। ਡੰਡੀ। ਕੁਝ ਲੋਕ ਡਰ ਕੇ ਹਾਰ ਮੰਨ ਲੈਂਦੇ ਹਨ ਤੇ ਰੁਕ ਜਾਂਦੇ ਹਨ, ਜਦਕਿ ਹਿੰਮਤੀ ਲੋਕ ਉਹਨਾਂ ਤੋਂ ਸਿੱਖ ਕੇ ਨਵੇਂ ਰਸਤੇ ਬਣਾਉਂਦੇ ਹਨ ਅਤੇ ਵਹਿੰਦੇ ਦਰਿਆ ਵਾਂਗ ਆਪਣੀ ਮੰਜ਼ਿਲ ਤੱਕ ਪਹੁੰਚਦੇ ਹਨ। ਡੰਡੀ। ਮੁਸ਼ਕਿਲਾਂ ਸਾਨੂੰ ਆਪਣੀ ਤਾਕਤ ਦਿਖਾਉਣ ਤੇ ਹੋਰ ਮਜ਼ਬੂਤ ਬਣਨ ਦਾ ਮੌਕਾ ਦਿੰਦੀਆਂ ਹਨ। ਡੰਡੀ। ਦਰਅਸਲ ਸਾਨੂੰ ਮੁਸ਼ਕਿਲਾਂ ਦਾ ਅਸਲ ਮਤਲਬ ਹੀ ਨਹੀਂ ਪਤਾ ਲੱਗਾ। ਮੁਸ਼ਕਿਲ ਸਿਰਫ਼ ਉਹ ਨਹੀਂ ਜੋ ਸਾਨੂੰ ਸਤਾਉਂਦੀ ਜਾਂ ਡਰਾਉਂਦੀ ਹੈ। ਡੰਡੀ। ਇਹ ਤਾਂ ਉਹ ਸਥਿਤੀ ਹੈ ਜੋ ਸਾਨੂੰ ਆਪਣੇ ਆਪ ਨਾਲ ਮਿਲਾਉਂਦੀ ਹੈ। ਡੰਡੀ। ਜ਼ਰਾ ਸੋਚੋ ਕਿ ਜਦੋਂ ਇਨਸਾਨ ਸੁੱਖ-ਸੁਵਿਧਾਵਾਂ ਵਿੱਚ ਜਿਉਂਦਾ ਹੈ ਤਾਂ ਉਸਨੂੰ ਆਪਣੇ ਅੰਦਰ ਹੀ ਤਾਕਤ ਅਤੇ ਹਿੰਮਤ ਦਾ ਅਹਿਸਾਸ ਨਹੀਂ ਹੁੰਦਾ। ਡੰਡੀ। ਪਰ ਜਦੋਂ ਮੁਸ਼ਕਿਲ ਆਉਂਦੀ ਹੈ ਤਾਂ ਉਹ ਆਪਣੀ ਅੰਦਰਲੀ ਤਾਕਤ ਦੀ ਮਦਦ ਨਾਲ ਹਰ ਮੁਸ਼ਕਿਲ ਦਾ ਹੱਲ ਲੱਭ ਲੈਂਦਾ ਹੈ ਅਤੇ ਆਪਣੀ ਅਸਲ ਸ਼ਖ਼ਸੀਅਤ ਨਾਲ ਜਾਣ ਪਛਾਣ ਕਰਦਾ ਹੈ। ਡੰਡੀ। ਅਸਲ ਵਿੱਚ ਸਾਨੂੰ ਆਪਣੇ ਜੀਵਨ ਵਿੱਚ ਇਹਨਾਂ ਮੁਸ਼ਕਿਲਾਂ ਦੀ ਲੋੜ ਵੀ ਹੈ। ਡੰਡੀ। ਸਭ ਤੋਂ ਪਹਿਲਾਂ ਤਾਂ। ਸਟਾਰਟ ਤਾਂ ਤਾਕਤ ਦੇ ਅਹਿਸਾਸ ਲਈ ਜਿਵੇਂ ਲੋਹਾ ਆਪਣੀ ਅਸਲ ਸ਼ਖ਼ਸੀਅਤ ਨਾਲ ਜਾਣ-ਪਛਾਣ ਹੁੰਦਾ ਹੈ ਜਦੋਂ ਉਹ ਅੱਗ ਵਿੱਚ ਤਪਦਾ ਹੈ, ਉਸੇ ਤਰ੍ਹਾਂ ਇਨਸਾਨੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਵੀ ਸਾਨੂੰ ਘੜਨ ਅਤੇ ਨਿਖਾਰਨ ਦਾ ਕੰਮ ਕਰਦੀਆਂ ਹਨ। ਡੰਡੀ। ਲੋਹੇ ਨੂੰ ਪਹਿਲਾਂ।
ਤਪਾ ਕੇ, ਫਿਰ ਵਾਰ-ਵਾਰ ਠੋਕ ਕੇ ਉਸ ਨੂੰ ਕੜਕ ਤੇ ਮਜ਼ਬੂਤ ਬਣਾਇਆ ਜਾਂਦਾ ਹੈ। ਡੰਡੀ। ਇਸ ਤਾਪ ਅਤੇ ਠੋਕਰਾਂ ਦੇ ਬਿਨਾਂ ਲੋਹਾ ਨਾ ਆਪਣਾ ਰੂਪ ਧਾਰ ਕਰ ਸਕਦਾ ਹੈ, ਨਾ ਹੀ ਆਪਣੀ ਪੂਰੀ ਤਾਕਤ ਦਿਖਾ ਸਕਦਾ ਹੈ। ਡੰਡੀ। ਉਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਆਈਆਂ ਮੁਸ਼ਕਿਲਾਂ ਸਾਨੂੰ ਹੋਰ ਮਜ਼ਬੂਤ ਬਣਾਉਂਦੀਆਂ ਹਨ। ਡੰਡੀ। ਸਾਡੇ ਵਿੱਚ ਹਰ ਸਥਿਤੀ ਨੂੰ ਪਾਰ ਕਰਨ ਦੀ ਤਾਕਤ ਲਿਆਉਂਦੀਆਂ ਹਨ। ਡੰਡੀ। ਫੇਰ ਜੀਵਨ ਦੀ ਕਦਰ ਕਰਨ ਲਈ ਕਹਿੰਦੇ ਹਨ ਕਿ ਜਿਹੜਾ ਦੁੱਖ ਨਹੀਂ ਵੇਖਦਾ, ਉਹ ਸੁੱਖ ਦੀ ਅਸਲੀ ਕੀਮਤ ਨਹੀਂ ਜਾਣ ਸਕਦਾ। ਡੰਡੀ। ਇਹ ਗੱਲ ਸਾਡੇ ਜੀਵਨ ਦਾ ਇੱਕ ਗਹਿਰਾ ਸੱਚ ਹੈ। ਡੰਡੀ। ਜਦੋਂ ਮਨੁੱਖ ਦੀ ਜ਼ਿੰਦਗੀ ਸਿਰਫ਼ ਸੁੱਖ ਸੁਵਿਧਾਵਾਂ ਨਾਲ ਹੀ ਭਰੀ ਹੋਵੇ, ਤਾਂ ਉਹ ਖੁਸ਼ੀਆਂ ਨੂੰ ਇੱਕ ਆਮ ਚੀਜ਼ ਸਮਝਣ ਲੱਗਦਾ ਹੈ। ਡੰਡੀ। ਉਸ ਨੂੰ ਨਾ ਤਾਂ ਉਹਨਾਂ ਦੀ ਕਦਰ ਰਹਿੰਦੀ ਹੈ ਤੇ ਨਾ ਹੀ ਉਹਨਾਂ ਦੇ ਮਿਲਣ ਦਾ ਆਨੰਦ ਪੂਰੀ ਤਰ੍ਹਾਂ ਮਹਿਸੂਸ ਹੁੰਦਾ ਹੈ। ਡੰਡੀ। ਪਰ ਮੁਸ਼ਕਿਲ ਦੀ ਘੜੀ ਸਾਡੇ ਅੰਦਰ ਇੱਕ ਤਰ੍ਹਾਂ ਦੀ ਲਾਲਸਾ ਪੈ ਜਾਂਦੀ ਹੈ। ਉਹ ਸਾਨੂੰ ਉਮੀਦ ਨਾਲ ਜਿਉਣਾ ਸਿਖਾਉਂਦੀ ਹੈ। ਡੰਡੀ। ਜਦੋਂ ਅਸੀਂ ਹਨੇਰੇ ਰਾਹਾਂ ਤੋਂ ਲੰਘਦੇ ਹਾਂ, ਤਾਂ ਰੌਸ਼ਨੀ ਦੀ ਇੱਕ ਕਿਰਨ ਵੀ ਸਾਡੇ ਲਈ ਖੁਸ਼ੀ ਲਿਆਉਂਦੀ ਹੈ। ਡੰਡੀ। ਇੱਕ ਛੋਟੀ ਜਿੱਤ।